ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ DJ ਵਾਲੇ ਸਣੇ ਆਪਰੇਟਰ ਤੇ ਆਟੋ ਚਾਲਕ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ DJ Operator ਦੇ ਦੱਸਣ ਮੁਤਾਬਕ ਬੀਤੀ ਰਾਤ ਇੱਕ ਹੋਟਲ ਦੇ ਵਿੱਚ DJ ਬੁੱਕ ਕਰਾਇਆ ਸੀ ਔਰ ਬਾਰਾਂ ਵਜੇ ਤੋਂ ਬਾਅਦ ਮੁੰਡਿਆਂ ਨੇ ਉਸ DJ ਨੂੰ ਆਪਣੇ ਘਰੇ ਲਿਜਾਉਣ ਦੀ ਜਿੱਦ ਕੀਤੀ ਕਿ ਬਾਰਾਂ ਵਜੇ ਤੱਕ ਹੋਟਲ 'ਚ ਚਲਾਓ ਔਰ ਉਸ ਤੋਂ ਬਾਅਦ ਸਾਡੇ ਘਰ ਦੇ ਵਿੱਚ DJ ਚਲਾਓ, ਜਿਸ ਤੋਂ ਬਾਅਦ DJ ਵਾਲੇ ਨੇ ਸਮਝਦਾਰੀ ਦਿਖਾਈ ਤਾਂ ਉਹਨਾਂ ਦੇ ਘਰੇ ਉਹ DJ ਲੈ ਕੇ ਗਏ। ਤਾਂ ਜਿਸ ਤੋਂ ਬਾਅਦ ਮੁੰਡਿਆਂ ਦੇ ਮਾਪਿਆਂ ਨੇ DJ ਚਲਾਉਣ ਤੋਂ ਨਾ ਕੀਤੀ ਤਾਂ ਉੱਥੇ ਮੌਕੇ ਤੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਜਨਮ ਦਿਨ ਦੀ ਪਾਰਟੀ ਸੀ, ਤਾਂ ਉਹਨਾਂ ਨੇ DJ ਵਾਲਿਆਂ ਦੇ ਨਾਲ ਕੁੱਟਮਾਰ ਕੀਤੀ, ਮੋਟਰਸਾਈਕਲ ਦੀ ਭੰਨਤੋੜ ਕੀਤੀ ਔਰ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਨੁਕਸਾਨ ਕੀਤਾ ਦੱਸਿਆ ਜਾ ਰਿਹਾ ਹੈ। ਔਰ DJ ਵਾਲੇ ਦੇ ਦੱਸਣ ਮੁਤਾਬਕ ਬੀਤੀ ਦੇਰ ਰਾਤ ਬਾਰਾਂ ਵਜੇ ਤੱਕ ਹੋਟਲ ਦੇ ਵਿੱਚ DJ ਚਲਾਇਆ ਗਿਆ, ਅਸੀਂ ਆਪਣਾ ਸਮਾਨ ਵੀ ਪੈਕ ਕਰ ਲਿਆ, ਪਰ ਮੁੰਡਿਆਂ ਨੇ ਇਹ ਗਰਾਰੀ ਫਸਾਈ ਕਿ ਹੁਣ ਸਾਡੇ ਘਰੇ ਇਸ DJ ਨੂੰ ਲੈ ਕੇ ਚੱਲੋ, ਅਸੀਂ ਰਾਤ ਉੱਥੇ ਨੱਚਾਂਗੇ। ਜਿਸ ਤੋਂ ਬਾਅਦ ਇਹ DJ ਵਾਲਾ ਮੰਨ ਵੀ ਗਿਆ ਔਰ DJ ਨੂੰ ਲੈ ਕੇ ਉਸਦੇ ਘਰੇ ਵੀ ਚਲੇ ਗਏ। ਪਰ ਉਸਦੇ ਘਰੇ ਜਦੋਂ ਪਹੁੰਚੇ ਤਾਂ ਉੱਥੇ DJ ਚਲਾਉਣ ਤੋਂ ਮੁੰਡੇ ਦੇ ਮਾਪਿਆਂ ਨੇ ਮਨਾ ਕਰ ਦਿੱਤਾ ਕਿ ਇਸ ਵਕਤ DJ ਨਹੀਂ ਚਲਾਇਆ ਚਲਾਉਣਾ ਕਿਉਂਕਿ ਆਂਢ ਗੁਆਂਢ ਵੀ ਪਰੇਸ਼ਾਨ ਹੁੰਦਾ। ਪਰ ਮੁੰਡਿਆਂ ਨੇ ਉਲਟਾ ਉਸ DJ ਵਾਲਿਆਂ ਦੇ ਨਾਲ ਹੀ ਕੁੱਟਮਾਰ ਕਰ ਦਿੱਤੀ ਔਰ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਕਰ ਦਿੱਤਾ, ਜਿਸ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ Rozana Spokesman ਤੇ ਦਿਖਾ ਰਹੇ ਹਾਂ। ਮੋਟਰਸਾਈਕਲ ਦਾ ਹਾਲ ਤੁਸੀਂ ਦੇਖ ਸਕਦੇ ਹੋ ਔਰ ਮੁੰਡਿਆਂ ਨੂੰ ਵੀ ਕੁੱਟਿਆ ਗਿਆ। ਮੁੰਡੇ ਇਸ ਵਕਤ ਹਸਪਤਾਲ ਦੇ ਵਿੱਚ ਭਰਤੀ ਦੱਸੇ ਜਾ ਰਹੇ ਨੇ ਔਰ ਮੁੰਡਿਆਂ ਦਾ ਕੀ ਕਹਿਣਾ ਹੈ ਔਰ ਦੂਸਰਾ ਪੱਖ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਬਿਜ਼ਨਸ ਹੈਗਾ ਜੀ ਆਪਣਾ ਆਪਦਾ।
ਠੀਕ ਹੈ।
ਠੀਕ ਹੈ ਜੀ। ਗੱਲ ਹੈ ਜੀ, ਇਹ ਬੁਕਿੰਗ ਕਰਵਾਈ ਹੋਈ ਸੀ ਸਾਨੂੰ ਅਰਪੀ ਸ਼ਰਮਾ ਜੀ, ਸਨ ਆਫ ਚੰਚਲ ਸੁਰੇ- ਸੁਰਿੰਦਰ ਚੰਚਲ ਜੀ।
ਠੀਕ ਹੈ।
ਠੀਕ ਹੈ ਜੀ।
ਹੂੰ।
ਤੇ ਰਾਤੀ ਹੈਂਗਓਵਰ ਹੋਟਲ ਵਿੱਚ ਇਹਨਾਂ ਦੀ ਬਰਥਡੇ ਪਾਰਟੀ, ਯਾਰ ਦੋਸਤ ਦੀ ਬਰਥਡੇ ਪਾਰਟੀ ਸੀ ਜੀ।
ਠੀਕ ਹੈ।
ਠੀਕ ਹੈ ਜੀ। ਉਹ ਤੋਂ ਹੈਂਗਓਵਰ ਤੇ ਅਗਲਿਆਂ ਨੇ ਸਾਢੇ ਬਾਰਾਂ ਵਜੇ ਆਪਦਾ ਕਲੋਜ਼ ਕਰਾਤਾ ਜੀ ਉਹਨਾਂ ਨੇ। ਜਿਵੇਂ ਕਲੋਜ਼ ਕਰਾਇਆ, ਅਸੀਂ ਆਪਦਾ ਸਮਾਨ ਲੋਡ ਕਰ ਲਿਆ ਜੀ।
ਠੀਕ ਹੈ।
ਲੋਡ ਕਰਕੇ ਤੇ ਇਹ ਸਾਡੇ ਤੇ ਹੈਵੀ ਹੋਣ ਲੱਗੇ ਵੀ ਅਸੀਂ DJ ਨਹੀਂ ਜਾਣ ਦਿੰਦੇ, ਸਾਡੇ ਘਰੇ ਲਾ ਦਿਓ।
ਠੀਕ ਹੈ।
ਚਲੋ ਜੀ, ਅਸੀਂ ਕਹਿੰਦੇ ਲੜਾਈ ਨਾਲੋਂ ਚੰਗਾ ਚਲ ਕੋਈ ਨਹੀਂ, ਘਰੇ ਲਾ ਦਿੰਦੇ ਆ।
ਠੀਕ ਹੈ।
ਅਸੀਂ ਘਰੇ ਵੀ ਉਹਨਾਂ ਦੇ ਪਹੁੰਚ ਗਏ ਜੀ। ਉਹਨਾਂ ਦੀ ਮਾਤਾ ਨੇ ਸੂਚਨਾ ਕੀਤਾ ਵੀ ਤੁਸੀਂ DJ ਨਹੀਂ ਲਾਣਾ। ਠੀਕ ਹੈ ਜੀ।
ਅੱਛਾ, ਇਹ ਕਿੱਧਰ ਹੈ ਘਰ ਉਹਨਾਂ ਦਾ?
ਨਈ ਆਬਾਦੀ ਤਿੰਨ ਨੰਬਰੀ ਪਾਓ, ਗਲੀ ਨੰਬਰ ਨਾਨਕ ਨਗਰੀ ਤਿੰਨ ਨੰਬਰ ਹੀ ਹੈ ਜੀ।
ਨਾਨਕ ਤਿੰਨ ਨੰਬਰ, ਨਾਨਕ ਨਗਰੀ ਗਲੀ। ਅੱਛਾ, ਠੀਕ ਹੈ।
ਠੀਕ ਹੈ ਜੀ। ਉੱਥੇ ਉਹਨਾਂ ਦੇ ਘਰੇ ਪਹੁੰਚੇ ਤੇ ਉਹਨਾਂ ਨੇ ਮਾਤਾ ਨੇ ਨਹੀਂ DJ ਲਾਉਣ ਦਿੱਤਾ ਜੀ। ਚਲੋ ਜੀ, ਫਿਰ ਉਹ ਮੁੰਡੇ ਉਹਨਾਂ ਦੇ ਕਹਿੰਦੇ, ਚਲੋ ਵੀਰੇ ਤੁਸੀਂ ਚਲੇ ਜਾਓ, ਅਸੀਂ ਆਪ ਹੀ ਮਨਾ ਲਾਂਗੇ ਮੁੰਡੇ ਨੂੰ।
ਅੱਛਾ, ਠੀਕ ਹੈ।
ਜਿਹਦਾ ਬਰਥਡੇ ਸੀ ਉਹੀ ਜ਼ਿਆਦਾ ਵਿਚ ਰਿਹਾ ਸੀ।
ਅੱਛਾ।
ਠੀਕ ਹੈ ਜੀ। ਉਹਨਾਂ ਨੇ ਜਿਵੇਂ ਸਾਨੂੰ ਤੋਰਿਆ ਜੀ, ਮੈਂ ਆਪਦਾ ਆਟੋ ਲੈ ਕੇ ਨਿਕਲ ਪਿਆ ਜੀ। ਜਿਵੇਂ ਨਿਕਲਿਆ ਤੇ ਮੇਰੇ ਜਿਹੜਾ DJ ਆਪਰੇਟ ਕਰਦਾ ਮੁੰਡਾ, ਇਹ ਦੀਪਕ ਜੀ ਹੈਗੇ ਨੇ, ਤੇ ਇਹਨਾਂ ਤੇ ਹੈਵੀ ਹੋ ਗਏ ਜੀ।
ਹੂੰ। ਅੱਛਾ।
ਜਿਵੇਂ ਹੈਵੀ ਹੋਈ, ਮੈਂ ਆਪਦਾ ਆਟੋ ਉੱਥੇ ਹੀ ਛੱਡ ਕੇ ਸਟਾਰਟ ਤੇ ਮੈਂ ਇਹਨਾਂ ਕੋਲ ਪਹੁੰਚਿਆ ਤੇ ਪਹੁੰਚਦੇ ਹੀ ਦੇਰ ਇਹਨਾਂ ਦਾ ਮੋਟਰਸਾਈਕਲ ਵਾਲਾ ਰੋਕ ਰੱਖਿਆ ਜੀ, ਡੇਗਤਾ ਜੀ ਥੱਲੇ। ਠੀਕ ਹੈ ਜੀ। ਫਿਰ ਮੇਰੇ ਤੇ ਹੈਵੀ ਹੋ ਗਏ ਜੀ। ਜਿਵੇਂ ਮੇਰੇ ਤੇ ਹੈਵੀ ਹੋਏ ਤੇ ਮੇਰੇ ਉੱਥੇ ਆਟੋ ਕੋਲ ਪਹੁੰਚਦੇ ਹੀ ਮੇਰੇ ਤੇ ਹੈਵੀ ਹੁੰਦੇ ਹੀ ਮੇਰਾ ਇੱਕ ਫਰੈਂਡ ਆਇਆ ਸੀ ਜੀ, ਉਹ ਵੀ ਹੈਲਪਰ ਹੀ ਹੈਗੇ ਜੀ ਆ ਰਹੇ ਜੀ।
ਹੂੰ। ਹੂੰ।
ਠੀਕ ਹੈ ਜੀ।
ਅੱਛਾ, ਠੀਕ।
ਉਹ ਆਏ ਤੇ ਇਹਦੇ ਤੇ ਹੈਵੀ ਹੋਣ ਬਾਅਦ ਉਹਨਾਂ ਤੇ ਉਹਨਾਂ ਨੇ ਕਾਪੇ ਕੂਪੇ ਸਿਸਟਮ ਸਾਰਾ ਕੁਝ ਉਹਨਾਂ ਕੋਲ ਪਹਿਲਾਂ ਹੀ ਤਿਆਰ ਸੀ ਵੀ ਹੁਣ ਲੜਾਈ ਵਾਲਾ ਸੀਨ ਕਰਨਾ ਆਪਾਂ।
ਅੱਛਾ।
ਤੇ ਉਹਨਾਂ ਨੇ ਇੱਟਾਂ ਉੱਟਾਂ ਚਾਲੂ ਕਰਤੀਆਂ ਜੀ। ਅਸੀਂ ਆਪਦੀ ਜਿਵੇਂ ਔਖੇ ਸੌਖੇ ਜਾਨ ਛੁਡਾਈ, ਜਾਨ ਛੁਡਾ ਕੇ ਫਿਰ ਉਹ ਸਾਡੇ ਸਮਾਨ ਤੇ ਸਾਰਾ ਉਹਨਾਂ ਨੇ ਸਾਰਾ ਸਾਰਾ ਕੁਝ ਤੋੜਤਾ ਫੋੜਤਾ ਜੀ ਸਾਡਾ।
ਭਾਜੀ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਘੱਟੋ ਘੱਟ ਜੀ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਹੂੰ ਹੂੰ ਠੀਕ।
ਮੌਕੇ ਤੇ ਸਾਡਾ ਲੈਪਟਾਪ ਵੀ ਉੱਥੇ ਹੀ ਹੈਗਾ ਜੀ, ਆਟੋ ਵਿੱਚ ਹੈਗਾ ਸੀ, ਠੀਕ ਹੈ ਜੀ। ਸਾਰਾ ਕੁਝ ਉਹਦੇ ਵਿੱਚ ਹੀ ਪਿਆ ਸੀ, ਕੁਝ ਨਹੀਂ ਲੱਗਿਆ।
ਹਲਕਾ ਸਮਾਨ ਸਾਰਾ ਉਹਦੇ 'ਚ
ਪੰਜ ਪੈਸੇ ਵੀ ਪੈਸੇ ਵੀ ਪੰਜ ਸੌ।
ਤੇ ਉਹਦੇ ਵਿੱਚ ਮੰਨ ਲਓ ਸਾਡਾ ਕੋਈ ਪ੍ਰਾਈਜ਼ ਕਲੈਕਸ਼ਨ ਜੋ ਵੀ ਹੁੰਦੀ ਹੈ, ਉਹਦੇ ਵਿੱਚ ਹੀ ਸੀ ਸਾਰਾ।
ਹੈਗਾ ਸੀ ਸਾਰਾ।
ਅੱਛਾ, ਕਿੰਨਾ ਕੁ ਅੰਦਾਜ਼ਾ ਕਹਿੰਦੇ?
ਅੰਦਾਜ਼ਾ ਜੀ ਘੱਟੋ ਘੱਟ ਜੇ ਆਟੋ ਦਾ ਵੀ ਬਣ ਕੇ ਜੇ ਲੈਪਟਾਪ ਸਾਡਾ ਮੌਕੇ ਮਿਲ ਗਿਆ ਤਾਂ ਠੀਕ ਹੈ ਜੀ, ਬਾਕੀ ਉਹ ਵੇਖੋ, ਠੀਕ ਹੈ ਜੀ। ਹਾਲਾਂਕਿ ਉਹਨਾਂ ਨੇ ਲੈਪਟਾਪ ਕੱਢ ਲਿਆ ਸੀ ਬਾਹਰੋਂ, ਠੀਕ ਹੈ, ਕੱਢ ਕੇ ਉਹ ਕਹਿੰਦੇ ਸੀ
ਅੱਛਾ।
ਹਲਕਾ ਸਮਾਨ ਉਹ ਮਿਕਸਰ ਹੈਗਾ ਸੀ ਉਹ ਵੀ।
ਲੈਪਟਾਪ ਹੀ ਲੈ ਕੇ ਜਾਣਾ ਜੀ, ਠੀਕ ਹੈ ਜੀ।
ਹੋਰ ਤੁਹਾਡਾ ਮੋਟਰਸਾਈਕਲ ਦਾ ਵੀ ਕੋਈ ਨੁਕਸਾਨ ਹੋਇਆ?
ਮੋਟਰਸਾਈਕਲ ਵੀ ਸਾਡਾ ਟੁੱਟਿਆ ਇੱਕ ਜੀ, ਉਹ ਬਾਹਰ ਖੜਾ ਜੀ ਮੋਟਰਸਾਈਕਲ। ਇੱਕ ਸਕੂਟੀ ਕੀ ਸਕੂਟੀ ਵੀ ਉਹਨਾਂ ਨੇ ਡੇਗਤੀ ਸੀ ਜੀ।
ਹੂੰ ਹੂੰ ਹੂੰ। ਤੇ ਪੁਲਿਸ ਕੀ ਕਾਰਵਾਈ ਦੀ ਮੰਗ ਕਰਦੇ? ਪੁਲਿਸ ਮੌਕੇ ਤੇ ਪਹੁੰਚੀ ਸੀ?
ਮੌਕੇ ਤੇ ਨਹੀਂ ਜੀ, ਜਦੋਂ ਵਾਰਦਾਤ ਸਾਰੀ ਹੋ ਗਈ ਸੀ ਜੀ, ਉਸ ਤੋਂ ਬਾਅਦ ਪੁਲਿਸ ਪਹੁੰਚੀ ਸੀ ਜੀ, ਠੀਕ ਹੈ ਜੀ।
ਹੂੰ ਹੂੰ ਹੂੰ।
ਪੁਲਿਸ ਪਹੁੰਚਣ ਦੇ ਮਗਰੋਂ ਸਾਰੇ ਬੰਦੇ ਫਰਾਰ ਹੋ ਚੁੱਕੇ ਸੀ।
ਹੁਣ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਹੈ ਜੀ, ਸਾਡੇ ਇੱਕ ਤਾਂ ਭਰਪਾਈ ਕੀਤੀ ਜਾਵੇ ਸਾਡੇ ਸਾਰੇ ਨੁਕਸਾਨ ਦੀ ਜੀ, ਠੀਕ ਹੈ ਜੀ।
ਠੀਕ ਹੈ।
ਇੱਕ ਜਿੰਨੀ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ, ਕਿਉਂਕਿ ਦੇਖੋ ਜੀ ਸਾਡਾ ਕੰਮ ਰਾਤ ਰਾਤ ਦਾ ਹੈਗਾ ਜੀ, ਬਿਜ਼ਨਸ ਸਾਡਾ ਹੈਗਾ ਹੀ ਹੈ।
ਹਾਂ, ਤੁਸੀਂ ਤਾਂ ਕਾਨੂੰਨ ਦੇ ਮੁਤਾਬਕ।
ਹੁਣ ਜੇ ਪਾਰਟੀ ਨਾਲ ਇੰਜੋਏ ਕਰਵਾਵਾਂਗੇ, ਮਗਰ ਪਾਰਟੀ ਸਾਡੇ ਤੇ ਹੀ ਐਵੇਂ ਹੈਵੀ ਹੋਏਗੀ, ਤਾਂ ਫਿਰ ਅਸੀਂ ਕਾਹਦਾ DJ ਦਾ ਕੰਮ ਕਰ ਲਈਏ ਜੀ।
ਹੂੰ ਤੇ ਤੁਸੀਂ DJ ਐਸੋਸੀਏਸ਼ਨ ਨਾਲ ਸੰਪਰਕ ਕੀਤਾ ਕੋਈ?
ਕਰ ਲਿਆ ਜੀ, ਸਾਡੇ ਪ੍ਰਧਾਨ ਜੀ ਨੂੰ ਫੋਨ ਮਾਰਤਾ ਜੀ, ਉਹ ਵੀ ਥੋੜ੍ਹੀ ਦੇਰ ਵਿੱਚ ਪਹੁੰਚਣ ਵਾਲੇ ਇੱਥੇ, ਉਹਨਾਂ ਨਾਲ ਸਾਰੀ ਕੰਡਕਟ ਗੱਲ ਹੋ ਗਈ ਜੀ।
ਅੱਛਾ, ਪ੍ਰਧਾਨ ਜੀ ਕੀ ਕਹਿੰਦੇ? ਹੂੰ ਹੂੰ। ਇਹ ਜਿਹੜਾ ਘਾਇਲ ਹੋਇਆ, ਉਹਦਾ ਕੀ ਨਾਮ ਹੈ ਮੁੰਡੇ ਦਾ?
ਇਹ ਕਰਨ ਕੁਮਾਰ ਹੈਗੇ ਨੇ ਜੀ, ਇਹ ਵੀ ਨਈ ਵਾਦੀ ਸਾਡੇ ਉੱਥੇ ਛੋਟੀ ਪੌੜੀ ਵਾਲੀ ਸਾਈਡ।
ਇਹ ਕਿੱਥੇ ਰਹਿੰਦਾ? ਅੱਛਾ, ਤੁਹਾਡੇ ਨਾਲ ਹੀ ਰਹਿੰਦਾ।
ਹਾਂਜੀ।
ਠੀਕ ਹੈ।